ਹਾਂਜੀ ਸੰਗਤ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਆ 30 ਨਵੰਬਰ ਤੇ ਅੱਜ ਆਪਾਂ ਚੱਲੇ ਆ ਗੁਰਦੁਆਰਾ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਧਮਤਾਨ ਸਾਹਿਬ। ਤੇ ਅੱਜ ਉੱਥੇ ਪ੍ਰੋਗਰਾਮ ਹੈ ਜਿਹੜਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਤੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਚੱਲ ਰਿਹਾ 2 ਦਿਨਾਂ ਤੋਂ। ਅੱਜ ਸਮਾਗਮਾਂ ਦਾ ਅੰਤਮ ਦਿਨ ਆ ਤੇ ਪਿਛਲੇ 2 ਦਿਨਾਂ ਤੋਂ ਇੰਟਰਨੈਸ਼ਨਲ ਢਾਡੀ ਜਥੇ, ਕੀਰਤਨੀਏ ਤੇ ਹਜ਼ੂਰੀ ਰਾਗੀ ਤੇ ਕਥਾਵਾਚਕ ਪਹੁੰਚ ਰਹੇ ਨੇ 2 ਦਿਨਾਂ ਤੋਂ। ਅੱਜ ਭਾਈ ਪਿੰਦਰਪਾਲ ਸਿੰਘ ਜੀ ਨੇ ਵੀ ਉੱਥੇ ਪਹੁੰਚਣਾ ਆ ਤੇ ਕੱਲ੍ਹ ਵੀ ਆਪਾਂ ਗਏ ਸੀ ਤੇ ਪਰਸੋਂ ਵੀ ਗਏ ਸੀ ਤੇ ਬਹੁਤ ਵੱਡੀ ਗਿਣਤੀ 'ਚ ਸੰਗਤ ਸੀ ਕੱਲ੍ਹ ਵੀ। ਤੇ ਅੱਜ ਤਾਂ ਪੁੱਛੋ ਨਾ, ਅੱਜ ਤੱਕ ਬਹੁਤ ਜ਼ਿਆਦਾ, ਉਦੋਂ ਵੀ ਡਬਲ ਸੰਗਤ ਹੋ ਜਾਣੀ ਆ। ਤੇ ਅੱਜ ਵੀ ਆਪਾਂ ਚੱਲੇ ਹਾਂ ਉੱਥੇ, ਪਹੁੰਚਾਂਗੇ, ਜਾ ਕੇ ਅੱਜ ਫਿਰ ਦਰਸ਼ਨ ਕਰਾਂਗੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਉੱਥੇ, ਵੀਡੀਓ ਦੇ ਨਾਲ ਬਣੇ ਰਹੋ। ਉੱਥੇ ਦਿਖਾਵਾਂਗੇ ਕੀ ਵਿਵਸਥਾ ਆ, ਕਿੱਦਾਂ ਦਾ ਪਾਰਕਿੰਗ ਦਾ ਸਿਸਟਮ ਆ, ਕਿਉਂਕਿ ਕੱਲ੍ਹ ਅਸੀਂ ਦੇਖ ਕੇ ਆਏ ਹਾਂ ਤੇ ਅੱਜ ਅਸੀਂ ਚਾਹੁੰਦੇ ਵੀ ਤੁਹਾਨੂੰ ਵੀ ਉਹ ਵੀਡੀਓ, ਜਿਹੜੇ ਤਾਂ ਸੰਗਤ ਉੱਥੇ ਗਈ ਆ ਬੜੀ ਵਧੀਆ ਗੱਲ ਹੈ, ਜਿਹੜੀ ਸੰਗਤ ਕਿਸੇ ਕਾਰਨ ਤੋਂ ਉੱਥੇ ਨਹੀਂ ਅੱਜ ਪਹੁੰਚ ਸਕੀ ਤੇ ਉਹ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਵਿਖਾਵਾਂਗੇ ਅੱਜ ਕੀ ਕੀ ਉੱਥੇ ਪ੍ਰੋਗਰਾਮ ਨੇ, ਕਿੱਦਾਂ ਲੰਗਰ ਦੀ ਵਿਵਸਥਾ ਆ, ਕਿੱਦਾਂ ਉੱਥੇ ਪਾਰਕਿੰਗ ਦੀ ਵਿਵਸਥਾ, ਕਿੱਦਾਂ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ। ਟੈਂਟ ਸਿਟੀ ਬਣੀ ਹੋਈ ਆ ਵੀ 25-30 ਕਿੱਲਿਆਂ ਦੇ ਵਿੱਚ ਜਿਹੜਾ ਪ੍ਰੋਗਰਾਮ ਚੱਲ ਰਿਹਾ ਤੇ ਜਿਹੜਾ ਪੰਡਾਲ ਆ ਉਹ ਵੀ ਘੱਟ ਤੋਂ ਘੱਟ 1.5 ਤੋਂ 2 ਕਿੱਲਿਆਂ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕੀਤਾ ਹੈ ਕਮੇਟੀ ਵੱਲੋਂ। ਬਹੁਤ ਸੋਹਣਾ ਸੁਚੱਜੇ ਤਰੀਕੇ ਨਾਲ ਬੜਾ ਸੋਹਣਾ ਅਰੇਂਜਮੈਂਟ ਕੀਤਾ ਹੋਇਆ। ਅਸੀਂ 2 ਦਿਨ ਜਾ ਕੇ ਦੇਖ ਕੇ ਆਏ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਪਹੁੰਚ ਕੇ ਅੱਜ ਤੁਹਾਨੂੰ ਸਭ ਇੱਕ ਇੱਕ ਚੀਜ਼, ਕਿੱਥੇ ਕੀ ਲੰਗਰ ਪ੍ਰਸ਼ਾਦਾ ਚੱਲ ਰਿਹਾ, ਕਿੱਥੇ ਕੀ ਵਿਵਸਥਾ, ਕਿੱਥੇ ਕੀ ਪ੍ਰੋਗਰਾਮ ਆ, ਤੇ ਆਪਾਂ ਤੁਹਾਨੂੰ ਉੱਥੇ ਘਰੇ ਬੈਠੇ ਜਿਹੜੀ ਸੰਗਤ ਨਹੀਂ ਜਾ ਸਕੀ ਉਹਨਾਂ ਬਾਰੇ ਵੀ ਉਹ ਘਰੇ ਬੈਠੇ ਹੀ ਉਸ ਚੀਜ਼ ਦੇ ਦਰਸ਼ਨ ਕਰ ਸਕਣਗੇ ਆਪਣੀ ਵੀਡੀਓ ਦੇ ਥਰੂ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਆਪਾਂ ਹੁਣ ਸਿੱਧੇ ਗੁਰਦੁਆਰਾ ਸਾਹਿਬ। ਤੇ ਉੱਥੇ ਇਦਾਂ ਗੱਲ ਹੋ ਰਿਹਾ ਕਿ ਉੱਥੇ ਜਿੱਦਾਂ ਕੀਰਤਨ ਗੁਰਬਾਣੀ ਚੱਲਦਾ ਹੈ ਤੇ ਜਦੋਂ ਉੱਥੇ ਸਾਊਂਡ ਚੱਲਦੇ ਆ ਤੇ ਉੱਥੇ ਥੋੜੀ ਆਵਾਜ਼ ਘੱਟ ਆਉਂਦੀ। ਕੋਸ਼ਿਸ਼ ਕਰਾਂਗੇ ਉੱਥੇ ਵੀ ਬੋਲ ਕੇ ਤੁਹਾਨੂੰ ਸਾਰਾ ਕੁਝ ਦੱਸਣ ਦੀ, ਪਰ ਤੁਸੀਂ ਉੱਥੇ ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਤੁਹਾਨੂੰ ਪਤਾ ਹੀ ਆ। ਬਸ ਅਰੇਂਜਮੈਂਟ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰੇ ਅਰੇਂਜਮੈਂਟ ਉੱਥੇ ਦਿਖਾਵਾਂਗੇ ਕਿੱਦਾਂ ਕਿੱਦਾਂ। ਤੇ ਅੱਜ ਦੇਖਿਓ ਕਿੱਦਾਂ ਦੇ ਅਰੇਂਜਮੈਂਟ ਆ ਇੱਥੇ ਹੋਏ। ਤੇ ਮਿਲਦੇ ਆਪਾਂ ਗੁਰਦੁਆਰਾ ਸਾਹਿਬ।
ਜੇ ਸਾਡਾ ਬਾਪੂ ਸਾਡੇ ਲਈ ਸ਼ਹਾਦਤ ਨਾ ਕਰਦੇ, ਆ ਇੱਧਰਲੀ ਸ਼ਹਾਦਤ ਨਾ ਕਰਦੇ, ਅਸੀਂ ਸ਼ਾਇਦ ਬਾਣੀ ਨਾ ਪੜ੍ਹ ਸਕਦੇ।
ਮੇਨ ਐਂਟਰੀ ਦਰਬਾਰ ਸਾਹਿਬ, ਜਿੱਥੇ ਬਹੁਤ ਵੱਡਾ ਪੰਡਾਲ ਬਣਾਇਆ ਸੰਗਤ ਵਾਸਤੇ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ, ਜਿੱਥੇ ਸਮਾਗਮ ਚੱਲ ਰਿਹਾ। ਤੇ ਚੱਲਦੇ ਹਾਂ ਆਪਾਂ ਅੰਦਰ, ਕਰਦੇ ਹਾਂ ਦਰਸ਼ਨ।
ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸਾਡੇ ਕੋਲ ਬੋਲੇ।
ਦੀਨ ਰਛਕ ਸੰਕਟ ਹਰੈ, ਯਹੀ ਸਦਾ ਪਹਿਚਾਨ। ਇਹ ਮੇਰੇ ਪੁੱਤਰ ਦੀ ਪਛਾਣ ਹੋਏਗੀ, ਇਹ ਦੀਨਾਂ ਦਾ ਰਛਕ ਹੋਏਗਾ। ਦੀਨ ਪਤਾ ਕਿਹਨੂੰ ਕਹਿੰਦੇ ਆ? ਜਿਹਦਾ ਕੋਈ ਵਾਲੀ ਵਾਰਸ ਨਾ ਹੋਵੇ, ਇਹ ਉਹਦਾ ਰਕਸ਼ਕ ਬਣੇਗਾ। ਇਹ ਮੇਰਾ
ਪੰਡਤਾਂ ਦੇ ਵਫਦ ਦਾ ਲੈਣਾ ਔਰ ਭਾਈ ਕਿਰਪਾ।
ਮਹਾਰਾਜ ਆਪ ਦੇ ਗ੍ਰਹਿ ਵਿਖੇ ਪੰਜਵੇਂ ਸਾਹਿਬਜ਼ਾਦੇ ਪੁੱਤਰ ਦਾ ਜਨਮ ਹੋਇਆ। ਫਿਰ ਯਾਤਰਾਵਾਂ ਤੇ ਹੁੰਦੇ, ਬਾਬਾ ਬਕਾਲਾ ਸਾਹਿਬ ਪ੍ਰਗਟ ਹੁੰਦੇ ਸਤਿਗੁਰੂ, ਫਿਰ ਮਹਾਰਾਜ ਯਾਤਰਾਵਾਂ ਕਰਦੇ ਆ। ਤੇ ਸੱਜਣ ਕੀਤਾ, ਲਾਲ ਜੀ, ਜਿਸ ਕੰਮ ਲਈ ਧਰਤੀ ਤੇ ਆਏ ਹੋ, ਬੜੀ ਛੇਤੀ ਉਹ ਕੰਮ ਆਰੰਭ ਕਰ ਦਿੱਤਾ ਜੀ। ਅੰਮ੍ਰਿਤ ਮੈਂ ਉਹਨੂੰ ਕੱਪੜੇ ਪਵਾ ਕੇ ਆਇਆ ਹਾਂ ਗੁਰੂ ਹਰਗੋਬਿੰਦ ਸਾਹਿਬ।
ਹਾਂਜੀ ਸੰਗਤ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਧਮਤਾਨ ਸਾਹਿਬ। ਤੇ ਜਿਹੜਾ ਤੁਸੀਂ ਅਰੇਂਜਮੈਂਟ ਦੇਖ ਰਹੇ ਹੋ, ਜਿਹੜੇ ਆ ਸਾਹਮਣੇ ਟੈਂਟ ਲੱਗੇ ਆ, ਸਾਰੇ ਜਿੱਦਾਂ ਕਿਸੇ ਪਿੰਡ ਵੱਲੋਂ, ਕਿਸੇ ਸੰਸਥਾ ਵੱਲੋਂ ਤੇ ਗੁਰਦੁਆਰਾ ਸਾਹਿਬ ਵੱਲੋਂ ਜਿਵੇਂ ਲੰਗਰ ਦੀ ਸੇਵਾ ਚੱਲ ਰਹੀ ਹੈ ਸਾਰੀ। ਤੇ ਸੰਗਤ ਤੁਸੀਂ ਦੇਖੋ, ਹਜੇ ਅਸੀਂ ਬਹੁਤ ਬੈਕ ਆ, ਪਿੱਛੇ ਖੜੇ ਆ। ਤੇ ਜਦੋਂ ਅਸੀਂ ਅੱਗੇ ਪਹੁੰਚਾਂਗੇ, ਤੁਹਾਨੂੰ ਫਿਰ ਪੰਡਾਲ 'ਚ ਵੀ ਦਿਖਾਵਾਂਗੇ ਸੰਗਤ ਕਿੰਨੀ ਕੁ ਆ। ਤੇ ਪਾਰਕਿੰਗ ਦੇ ਵਿਊ ਤੁਹਾਨੂੰ ਡਰੋਨ ਨਾਲ ਦਿਖਾਵਾਂਗੇ, ਪਾਰਕਿੰਗ ਦੀ ਕੀ ਵਿਵਸਥਾ, ਕਿੱਡਾ ਸੋਹਣਾ ਇੰਤਜ਼ਾਮ ਕੀਤਾ ਹਰ ਚੀਜ਼ ਦਾ। ਲੱਖਾਂ ਦੀ ਤਾਦਾਦ 'ਚ ਸੰਗਤ ਆ ਤੇ ਬਹੁਤ ਹੀ ਸੋਹਣਾ ਅਰੇਂਜਮੈਂਟ ਕੀਤਾ ਆ ਕਮੇਟੀ ਵੱਲੋਂ, ਹਰਿਆਣਾ ਗੁਰਦੁਆਰਾ ਸਿੱਖ ਪ੍ਰਬੰਧਕ ਕਮੇਟੀ ਵੱਲੋਂ। ਤੇ ਪਾਰਕਿੰਗ ਦੇ ਵਿਊ ਤੁਹਾਨੂੰ ਡਰੋਨ ਨਾਲ ਦਿਖਾਵਾਂਗੇ, ਪਾਰਕਿੰਗ ਦੀ ਕੀ ਵਿਵਸਥਾ, ਕਿੱਡਾ ਸੋਹਣਾ ਇੰਤਜ਼ਾਮ ਕੀਤਾ ਹਰ ਚੀਜ਼ ਦਾ।
ਇੰਨੀ ਭਾਰੀ ਗਿਣਤੀ 'ਚ ਸੰਗਤ ਦੇ ਹੋਣ ਦੇ ਬਾਅਦ ਵੀ ਲੰਗਰ ਦੇ ਏਡੇ ਸੋਹਣਾ ਇੰਤਜ਼ਾਮ ਕੀਤਾ ਗਿਆ ਹੈ। ਹਰ ਜਗ੍ਹਾ ਤੇ ਕਿਸੇ ਤਰ੍ਹਾਂ ਦੀ ਗੰਦਗੀ ਨਾ ਫੈਲੇ, ਹਰ ਜਗ੍ਹਾ ਤੇ ਡਸਟਬਿਨ ਦਾ ਇੰਤਜ਼ਾਮ ਕੀਤਾ ਗਿਆ। ਇਹ ਸੰਗਤ ਮੇਰੇ ਨਾਲ ਆਈ ਆ ਤੇ ਆਉਂਦੇ ਇਹਨਾਂ ਨੂੰ। ਹਾਂਜੀ,
ਮੈਂ ਲਿਆਵਾਂ?
ਲਿਆਓ। ਇਹ ਪ੍ਰਧਾਨ ਜੀ, ਦੁੱਧ ਦੀ ਸੇਵਾ, ਇੱਕ ਤਾਂ ਸੇਵਾ ਵਰਤਾ ਕੇ ਹੁੰਦੀ ਹੈ, ਇੱਕ ਸੇਵਾ ਅੱਗੋਂ ਛਕ ਕੇ ਵੀ ਹੁੰਦੀ, ਉਹ ਸੇਵਾ ਕਰਦੇ ਪਏ ਨੇ।
ਇਹ ਲੈ।
ਰੁਕ ਜਾ।
ਦੁੱਧ ਦੀ ਸੇਵਾ ਚੱਲ ਰਹੀ ਹੈ।
ਆ ਚੱਲ ਰਿਹਾ ਜੀ ਸ਼ਰਦਾਈ ਦਾ ਲੰਗਰ।
ਛਕੀ ਚੱਲੋ ਵਾਹਿਗੁਰੂ ਜੀ, ਛਕੀ ਚੱਲੋ ਗੁਰੂ ਕੇ ਪਿਆਰਿਓ, ਛਕੋ ਵਾਗ।
ਇਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਕਿਤੇ ਚਾਹ ਦਾ ਲੰਗਰ, ਕਿਤੇ ਪਕੌੜਿਆਂ ਦਾ, ਕਿਤੇ ਸ਼ਰਦਾਈ ਦਾ, ਕਿਤੇ ਜੂਸ ਚੱਲ ਰਿਹਾ, ਕਿਤੇ ਦੁੱਧ ਚੱਲ ਰਿਹਾ। ਹਰ ਪ੍ਰਕਾਰ ਦਾ ਇੰਤਜ਼ਾਮ ਹੈ ਇੱਥੇ ਲੰਗਰ ਪ੍ਰਸ਼ਾਦੇ ਦਾ। ਸੰਗਤ ਤੁਸੀਂ ਦੇਖ ਹੀ ਰਹੇ ਹੋ, ਇੱਦਾਂ ਲਾਈਨਾਂ ਬਣਾਈਆਂ ਗਈਆਂ, ਇੱਦਾਂ ਲਾਈਨਾਂ ਬਣਾ ਕੇ ਇੰਤਜ਼ਾਮ ਕੀਤਾ ਗਿਆ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਸੰਗਤ ਨੂੰ, ਤੇ ਸੋਹਣੇ ਤਰੀਕੇ ਨਾਲ ਲੰਗਰ ਪ੍ਰਸ਼ਾਦਾ ਚੱਲਦਾ ਰਹੇ। ਸੰਗਤ ਕਿੰਨੂ ਛਿੱਲਣ ਦੀ ਸੇਵਾ ਕਰਦੀ ਹੋਈ ਆ। ਇੱਥੇ ਜੀ ਕਿੰਨੂ ਦੇ ਜੂਸ ਦਾ ਲੰਗਰ ਚੱਲ ਰਿਹਾ ਸੰਗਤ ਵੱਲੋਂ।
ਵੇਖਿਓ ਜੀ।
ਹਾਂਜੀ ਸੰਗਤ ਜੀ, ਤਾਂ ਤੁਸੀਂ ਹੁਣੇ ਦੇਖਿਆ ਵੀ ਹਰ ਪ੍ਰਕਾਰ ਦਾ ਲੰਗਰ ਪ੍ਰਸ਼ਾਦਾ ਇੱਥੇ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਔਰ ਸੰਗਤ ਦੀ ਵੀ ਕੋਈ ਕਮੀ ਨਹੀਂ, ਸੰਗਤ ਵੀ ਬਹੁਤ ਜ਼ਿਆਦਾ ਪਹੁੰਚੀ ਹੋਈ ਆ। ਪਰ ਤੁਸੀਂ ਇੱਕ ਚੀਜ਼ ਦੇਖਿਓ ਵੀ ਇੰਨੀ ਸੰਗਤ ਹੋਣ ਦੇ ਬਾਵਜੂਦ, ਇੰਨੇ ਲੰਗਰ ਪ੍ਰਸ਼ਾਦਿਆਂ ਦੇ ਬਾਵਜੂਦ ਵੀ ਤੁਸੀਂ ਥੱਲੇ ਕਿਤੇ ਵੀ, ਮੈਂ ਤੁਹਾਨੂੰ ਦਿਖਾ ਰਿਹਾ, ਕੋਈ ਥੋੜ੍ਹਾ ਬਹੁਤ ਇੱਕਾ ਦੁੱਕਾ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਹਰ ਪ੍ਰਕਾਰ ਸਫਾਈ ਦਾ ਪੱਕਾ ਪੂਰਾ ਇੰਤਜ਼ਾਮ ਕੀਤਾ ਹੈ। ਨਾਲ ਹੀ ਸੇਵਾ ਸੰਗਤ ਲੱਗੀ ਹੋਈ ਆ। ਆਹ ਦੇਖੋ, ਨਾਲ ਟਰਾਲੀ 'ਚ ਹੀ ਵਾਪਸ ਜਿਹੜੇ ਖਾਲੀ ਕਾਰਟਨ ਹੋ ਗਏ ਆ, ਉਹ ਸਾਰੇ ਵਾਪਸੀ ਟਰਾਲੀ 'ਚ ਹੀ ਲੱਦਤੇ ਆ। ਆਹ ਦੇਖੋ, ਸਫਾਈ ਨਾਲ ਦੀ ਨਾਲ ਸਫਾਈ ਚੱਲ ਵੀ ਰਹੀ ਹੈ। ਸਫਾਈ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ। ਹਾਂਜੀ, ਇਹ ਸੰਗਤ ਸਾਡੇ ਪਿੰਡ ਦੀ ਆ, ਭੂਨੇ ਦੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਕੋ ਛਕੋ ਛਕੋ।
ਇਦਾਂ ਟਰਾਲੀਆਂ ਲੱਗੀਆਂ ਹੋਈਆਂ ਨੇ, ਜੋ ਵੀ ਕੱਪ ਗਲਾਸ ਖਾਲੀ ਹੁੰਦੇ ਆ ਨਾਲ ਦੀ ਨਾਲ ਟਰਾਲੀ ਦੇ ਵਿੱਚ ਲੋਡ ਕਰਕੇ ਤੇ ਜਿਹੜੀ ਜਿੱਥੇ ਜਗ੍ਹਾ ਬਾਹਰ ਆ ਉੱਥੇ ਪਹੁੰਚਦਾ ਕਰ ਦਿੰਦੇ ਆ, ਫਿਰ ਟਰਾਲੀ ਵਾਪਸ ਲਿਆਉਂਦੇ ਆ। ਫਿਰ ਇਸੇ ਕਰਕੇ ਜੋ ਵੀ ਸਾਫ਼ ਸਫਾਈ ਥੱਲੇ ਆ, ਕਿਸੇ ਤਰ੍ਹਾਂ ਦੀ ਵੀ ਗੰਦਗੀ ਨਹੀਂ ਗੀ। ਤੋ ਇਸੇ ਵਜ੍ਹਾ ਨਾਲ, ਇਸ ਅਰੇਂਜਮੈਂਟ ਦੀ ਵਜ੍ਹਾ ਨਾਲ ਆ। ਆਹ ਦੇਖੋ ਲੱਗੇ ਹੋਏ ਸੇਵਾਦਾਰ।
ਫਤਿਹ। ਇੱਕ ਵਾਰੀ ਫੇਰ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਲੰਗਰ ਤਿਆਰ ਹੋ ਰਿਹਾ, ਜਲੇਬੀਆਂ ਦਾ ਲੰਗਰ, ਤੇ ਸਾਹਮਣੇ ਜਿਹੜਾ ਪੰਡਾਲ ਉਹਦੇ ਚ ਲੰਗਰ ਵਰਤਾ ਰਹੇ ਆ। ਬਹੁਤ ਵੱਡੀ ਤਾਦਾਦ ਚ ਲੰਗਰ ਤਿਆਰ ਹੋ ਰਿਹਾ। ਇੱਕ ਇੱਕ ਟਰਾਲੀ ਦੇ ਵਿੱਚ ਹੀ ਇਹ ਮਸ਼ੀਨ ਫਿੱਟ ਕੀਤੀ ਹੋਈ ਹੈ, ਜਿਵੇਂ ਇਹ ਆਟਾ ਗੁੰਨਣ ਵਾਲੀ ਮਸ਼ੀਨ ਹੈ ਤੇ ਨਾਲ ਹੀ ਵਿੱਚ ਪ੍ਰਸ਼ਾਦੇ ਪਕਾਉਣ ਵਾਲੀ ਮਸ਼ੀਨ ਵੀ ਲੱਗੀ ਹੋਈ ਹੈ। ਆਹ ਮਸ਼ੀਨ ਆਟਾ ਗੁੰਨਣ ਵਾਸਤੇ ਫਿੱਟ ਕੀਤੀ ਹੋਈ ਆ ਟਰਾਲੀ ਦੇ ਵਿੱਚ ਹੀ। ਇਧਰ ਆ ਮਸ਼ੀਨ ਆਟਾ ਇਹਦੇ ਚ ਪਾਈ ਜਾਂਦੇ ਗੁੰਨ ਕੇ।
ਦਾਲ ਬਣਦੀ ਸੀ ਤੇ 2200 ਸੇਵਾਦਾਰ ਗੁਰੂ ਦਾ ਸੇਵਾ ਕਰ ਰਿਹਾ ਸੀ ਉੱਥੇ ਕਰੋਨਾ ਤੇ।
ਇਹ ਆ ਜੀ ਖਾਲਸਾ ਐਡ ਵੱਲੋਂ ਕਿ ਮੈਡੀਕਲ ਕੈਂਪ ਲਾਇਆ ਗਿਆ ਤੇ ਜਿੰਨਾ ਵੀ ਅਰੇਂਜਮੈਂਟ ਤੁਸੀਂ ਦੇਖ ਰਹੇ ਹੋ ਮੈਨੇਜਮੈਂਟ ਦਾ, ਲਗਭਗ ਲਗਭਗ ਖਾਲਸਾ ਐਡ ਵੱਲੋਂ ਕੀਤਾ ਗਿਆ ਹੈ, ਜਿੱਥੇ ਜੇ ਪਾਰਕਿੰਗ ਦੀ ਸੁਵਿਧਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇੰਤਜ਼ਾਮ ਹੈ, ਖਾਲਸਾ ਐਡ ਵੱਲੋਂ ਕੀਤਾ ਗਿਆ ਹੈ। ਕਾਫੀ ਸੋਹਣਾ ਇੰਤਜ਼ਾਮ ਕੀਤਾ ਹੈ ਤੇ ਇੱਥੇ ਮੈਡੀਕਲ ਕੈਂਪ ਵੀ ਲਾਇਆ ਗਿਆ ਹੈ। ਇਸ ਸਾਈਡ ਤੇ ਫ੍ਰੀ ਮੈਡੀਕਲ ਕੈਂਪ ਲੱਗੇ ਹੋਏ ਆ, ਇੱਕ ਖੂਨਦਾਨ ਕੈਂਪ, ਬਲੱਡ ਡੋਨੇਸ਼ਨ ਕੈਂਪ ਵੀ ਲੱਗਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ।
ਹਾਂਜੀ ਸੰਗਤ ਜੀ, ਹੁਣ ਚੱਲੇ ਆਪਾਂ ਘਰੇ ਵਾਪਸ ਤੇ ਰਸ਼ ਬਹੁਤ ਜ਼ਿਆਦਾ ਆ। ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤਾਂ ਦਲੌਦਾ ਸਾਹਿਬ ਤੋਂ ਨਿਕਲਦੇ ਨਿਕਲਦੇ ਸਾਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ। ਰਸ਼ ਤੁਸੀਂ ਦੇਖ ਹੀ ਸਕਦੇ ਹੋ, ਤੁਹਾਨੂੰ ਦਿਖਾ
ਆਪ ਕਿਰਪਾ ਕੀਤੀ ਕੀਤਾ ਕਾਰ ਕੀਆ ਮਾਨ ਕੀਆ ਪਿਆਰਾ ਰਾਮ। ਸਤਿਗੁਰੂ ਨੇ ਆਪਣੀਆਂ ਸੇਵਾਵਾਂ ਆਪ ਸੰਗਤਾਂ ਤੋਂ ਆਪ ਲਈਆਂ ਨੇ।